ਜੇ ਮਾਨੁਖ ਜਾਮੇ ਦੇ ਵਿੱਚ ਨਾ ਨਾਮ ਦਾ ਬੀਜ ਬੀਜਿਆ, ਤਾਈਓ ਤੇ ਮਹਾਰਾਜ ਕਹਿੰਦੇ ਹਰ ਹਰ ਨਾਮ ਜਪੰਦਿਆਂ ਇੱਕ ਖਿਨ ਢਿੱਲ ਨਾ ਕੀਜੈ ਮੇਰੀ ਮਤ ਕੇ ਜਾਪੈ ਸੋ ਆਵੈ ਕੇ ਨਾ ਆਵੈ ਰਾਮ।
ਜਿੰਦੜੀਏ।
ਗੱਜ ਕੇ ਬੋਲੋ ਸਤਨਾਮ ਪਰ ਉਹ ਸਮਾਂ ਸੀ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਬਚਨ ਕੀਤਾ।
ਸ੍ਰੀ ਵਾਹਿਗੁਰੂ।
ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰੂ ਕੀ ਨਵਾਜ਼ ਇਹ ਬਚਨ ਕਹਿ ਕੇ ਚਲੇ ਗਏ। ਸਮਾਂ ਗੁਜ਼ਰਿਆ, ਮਹਾਰਾਜ ਦੇ ਖਿਆਲ ਆਇਆ, ਭਾਈ ਮਰਦਾਨਿਆ ਬਹਿ ਜਾਓ, ਇੱਧਰ ਆ ਜਾਓ, ਇੱਧਰ ਬਹਿ ਜਾਓ। ਸਾਡੇ ਖੇੜੀ ਸੋਢੀਆਂ ਤੋਂ ਸਰਪੰਚ ਸਾਹਿਬ ਅਵਤਾਰ ਸਿੰਘ ਜੀ, ਹੋਰ ਸਾਰੇ ਭਰਾ ਉਹਨਾਂ ਦੇ ਪਹੁੰਚੇ ਨੇ, ਧੰਨਵਾਦ ਹੈ। ਡਾਕਟਰ ਸਾਹਿਬ ਜੀ ਅਮਰਗੜ੍ਹ ਤੋਂ ਅਵਤਾਰ ਸਿੰਘ ਜੀ ਬਹੁਤ ਪਿਆਰ ਵਾਲੇ ਨੇ। ਗੱਜ ਕੇ ਬੋਲੋ ਸਤਨਾਮ ਪਰ ਉਹ ਸਮਾਂ ਸੀ ਜਿਹੜਾ ਕੋਈ ਜ਼ਿਮੀਂਦਾਰ, ਸਿਆਣਾ ਜ਼ਿਮੀਂਦਾਰ ਆ, ਉਹ ਖੇਤ ਦੇ ਵਿੱਚ ਬੀਜ ਬੀਜ ਕੇ ਗੇੜਾ ਮਾਰਨ ਵੀ ਜਾਂਦਾ।
ਸ੍ਰੀ ਵਾਹਿਗੁਰੂ।
ਉਹ ਵੱਢਣ ਐ ਨਹੀਂ ਵੀ ਵੱਢਣ ਵੇਲੇ ਖੇਤ ਦੇ ਵਿੱਚ ਬੀਜ ਗੇੜਾ ਮਾਰ ਲਿਆ ਤੇ ਵੱਢਣ ਵੇਲੇ ਚਲਾ ਗਿਆ, ਨਹੀਂ। ਗੁਰੂ ਨਾਨਕ ਸਾਹਿਬ ਭਾਈ ਲਾਲੋ ਨੂੰ ਬਚਨ ਕਰਦੇ ਰਹੇ, ਤੂੰ ਧਿਆਨ ਰੱਖਣਾ। ਜਦੋਂ ਬਹੁਤ ਸਮਾਂ ਗੁਜ਼ਰ ਗਿਆ, ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨੇ ਆ, ਸਿੱਖੀ ਦਾ ਬੀਜ ਬੀਜਿਆ ਸੀ ਏਮਨਾਬਾਦ ਦੇ ਵਿੱਚ, ਜਰਾ ਧਿਆਨ ਦਿਓ, ਸਿੱਖੀ ਦਾ ਬੀਜ ਬੀਜਿਆ ਸੀ ਏਮਨਾਬਾਦ ਦੇ। ਆਪਾਂ ਵੇਖਦੇ ਸਿੱਖੀ ਦਾ ਝਾੜ ਬਹੁਤ ਘੱਟ ਝੜਦਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੱਕ ਸਿੱਖੀ ਦਾ ਪ੍ਰਚਾਰ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮਹਾਨ ਸ਼ਹਾਦਤ ਹੋਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ 4 ਜੰਗਾਂ ਲੜੀਆਂ। ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਹੋਈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਨ ਸ਼ਹਾਦਤ ਹੋਈ। ਤਿਲਕ ਜੰਜੂ ਰਾਖਾ ਪ੍ਰਤਾਕਾ ਕੀਨੋ ਬਡੂ ਕੋਲੋਂ ਮੈਂ ਸਾਕਾ। ਪਰ ਸੰਮਤ 1756 1699 ਦੀ ਵਿਸਾਖੀ ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਝਾੜ ਵੇਖਿਆ ਸੀ ਨਾ, 80,000 ਦੇ ਵਿੱਚੋਂ ਫਿਰ ਪੰਜੇ ਪਾਸ ਹੋਏ ਸੀ। ਗੱਜ ਕੇ ਬੋਲੋ ਸਤਨਾਮ ਐਵਰੇਜ 16,000 ਚੋਂ ਇੱਕ ਪਾਸ ਹੋਇਆ।
ਸ੍ਰੀ ਵਾਹਿਗੁਰੂ।
ਆਪਾਂ ਕਿਹਦੇ ਵਿਚਾਰੇ ਆ? ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੇਖੀਏ, ਚੱਲ ਮਰਦਾਨਿਆਂ ਵੇਖੀਏ। ਏਮਨਾਬਾਦ ਦੇ ਗੁਰੂ ਸਾਹਿਬ ਜੀ ਆ ਗਏ। ਔਰ ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ, ਇੱਕ ਦੋ ਦਿਨ ਵੇਖਿਆ ਤਾਂ ਇਹੀ ਹਾਲਾਤ ਜਿਹੋ ਜਿਹੇ ਭਾਈ ਲਾਲੋ ਦੇ ਘਰ ਪਹਿਲਾਂ ਆਏ ਸੀ, ਨਾ ਕੋਈ ਅੰਮ੍ਰਿਤ ਵੇਲੇ ਜਾਗਦਾ ਤੇ ਸਭ ਲੋਕ ਕੁਕਰਮ ਚ ਲੱਗੇ ਹੋਏ ਨੇ। ਮਹਾਰਾਜ ਕਹਿੰਦੇ ਭਾਈ ਲਾਲੋ ਨੂੰ ਬੁਲਾਓ। ਜਦੋਂ ਭਾਈ ਲਾਲੋ ਆਇਆ, ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਭਾਈ ਲਾਲੋ ਕੀ ਹਾਲ ਹੈ ਏਮਨਾਬਾਦ ਦਾ? ਭਾਈ ਲਾਲੋ ਨੇ ਨੇਤਰ ਬੰਦ ਕੀਤੇ, ਗੁਰੂ ਸਾਹਿਬ ਨੇ ਸੁਣ ਰਹੇ ਸੀ। ਭਾਈ ਲਾਲੋ ਦੇ ਨੇਤਰਾਂ 'ਚ ਅੱਥਰੂ ਆ ਗਏ। ਗੀ ਨਵਾਜ਼ ਕੂੜ ਅਮਾਵਸ ਸੱਚ ਚੰਦਰਮਾ ਦੀਸਾ ਨਾਹੀ ਕਹਿ ਚੜਿਆ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਹਾ।
ਕੂੜ ਰਾਜਾ ਕੂੜ ਪਰਜਾ ਕੂੜ ਸਮ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ, ਕੂੜ ਕੂੜਾ ਨਿਉ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਚੈ ਦੋਸਤੀ ਸਭ ਜੱਗ
ਚੱਲਣ ਹਾਰ।
ਤੇ ਕਹਿਣ ਲੱਗੇ ਰਾਜੀ ਸੀ ਮੁਕੱਦਮ ਕੁੱਤੇ ਜਾਏ ਜਗਨ ਬੈਠੇ ਸੁੱਤੇ, ਉਲਟੀ ਬਾੜ ਖੇਤ ਕੋ ਖਾਈ ਰਾਜੇ ਪਾਪ ਉੱਥੇ ਧੰਨ ਗੁਰੂ ਨਾਨਕ ਸਾਹਿਬ ਨੂੰ ਜਦੋਂ ਬਚਨ ਕੀਤਾ, ਆਓ ਪੜ੍ਹੀਏ, ਸਮਾਂ ਵੀ ਹੋ ਗਿਆ।
ਕਮਾਵਦੇ।
ਧੰਨ ਗੁਰੂ ਨਾਨਕ ਸਾਹਿਬ ਜੀ।